ਹਾਂਜੀ ਮਹਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੀ ਨਵੀਆਂ ਨਿਊਜ਼ਾਂ ਤੇ ਸਾਰਾ ਕੁਝ ਪਹੁੰਚਾਉਂਦੇ ਜੀ ਟਾਈਮ ਦੀ ਟਾਈਮ। ਬਹੁਤ ਤੁਹਾਡਾ ਧੰਨਵਾਦ ਕਰਦਾ ਮੈਂ, ਸਾਰੇ ਮੀਡੀਆ ਜਿੰਨੇ ਵੀ ਹੈਗੇ ਜੀ, ਬਹੁਤ ਧੰਨਵਾਦ ਕਰਦਾ ਜੀ ਤੁਹਾਡਾ।
ਸੋ ਮਹਿੰਦਰ ਸਿੰਘ ਜੀ, ਹੁਣ ਇੱਕ ਲਹਿਰ ਚੱਲੀ ਹੋਈ ਆ ਕਿ ਭਈਏ ਭਜਾਓ, ਪੰਜਾਬ ਬਚਾਓ। ਤੇ ਆ ਤੁਸੀਂ ਹੁਣ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਜੀ?
ਦੇਖਿਆ ਜੀ, ਹਾਂ।
2-4 ਦਿਨ ਦੀ ਗੱਲ ਹੈ ਜੀ, ਇੱਕ ਬਹੁਤ ਹੀ ਘਿਨਾਉਣੀ ਜਿਹੜੀ ਹਰਕਤ ਕੀਤੀ ਆ ਇੱਕ ਪ੍ਰਵਾਸੀ ਨੇ ਕਿ ਇੱਕ 4 ਸਾਲ ਦੇ ਬੱਚੇ ਨੂੰ ਉਹਨੇ ਰੇਪ ਕਰਕੇ ਤੇ ਉਸਦੇ ਇਹ ਗੁਪਤ ਅੰਗ ਦੇ ਵਿੱਚ, ਗੁਪਤ ਪਾਰਟ ਦੇ ਵਿੱਚ ਰੋਡ ਘਸੋ ਕੇ ਉਸ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਹੁਣ ਸਾਰਾ ਪੰਜਾਬ ਇਸ ਵਕਤ ਸੜਕਾਂ ਤੇ ਉਤਰ ਆਇਆ ਏ। ਸਾਰੇ ਪੰਜਾਬ ਦੀ ਇੱਕੋ ਮੰਗ ਹੈ ਕਿ ਭਈਏ ਭਜਾਓ, ਪੰਜਾਬ ਬਚਾਓ। ਤੁਹਾਡਾ ਕਿਆ ਕਹਿਣਾ ਹੈ ਜੀ, ਇਹ ਭਈਏ ਆਖਰ ਪੰਜਾਬ ਦੇ ਵਿੱਚ ਆਏ ਕਿੱਦਾਂ? ਇਹਨਾਂ ਨੂੰ ਲਿਆਉਣੇ ਵਾਲਾ ਕੌਣ ਆ? ਇਹਨਾਂ ਦੇ ਆਧਾਰ ਕਾਰਡ ਪੰਜਾਬ ਦੇ ਵਿੱਚ ਬਣਾਉਣੇ ਵਾਲਾ ਕੌਣ ਆ? ਇਹਨਾਂ ਨੂੰ ਕਿਰਾਇਆਂ ਪਰ ਰੱਖਣੇ ਵਾਲਾ ਕੌਣ ਆ? ਇਹਨਾਂ ਨੂੰ ਪੰਜਾਬੀਆਂ ਨਾਲੋਂ ਪਹਿਲਾਂ ਕੰਮ ਦੇਣੇ ਵਾਲਾ ਕੌਣ ਆ? ਤੇ ਜਦੋਂ ਕਰੋਨਾ ਦੇ ਵਿੱਚ ਸਾਰੇ ਭਈਏ ਸਾਨੂੰ ਔਖੇ ਟਾਈਮ ਦੇ ਵਿੱਚ ਛੱਡ ਗਏ ਸੀ, ਹੁਣ ਵੀ ਜਦੋਂ ਭਈਆਂ ਨੂੰ, ਪ੍ਰਵਾਸੀਆਂ ਨੂੰ ਪਤਾ ਲੱਗਿਆ ਕਿ ਇੱਥੇ ਹੜ੍ਹ ਆਉਣੇ ਵਾਲੇ ਆ ਪੰਜਾਬ ਦੇ ਵਿੱਚ, ਹੁਣ ਵੀ ਬਹੁਤ ਸਾਰੇ ਪ੍ਰਵਾਸੀ ਸਾਨੂੰ ਸਾਡੇ ਹਾਲਾਤਾਂ ਤੇ ਛੱਡ ਕੇ ਭੱਜ ਰਹੇ ਆ ਜਾਂ ਭੱਜ ਗਏ ਸੀ, ਤੇ ਉਹਨਾਂ ਨੂੰ ਵਾਪਸ ਲਿਆਣੇ ਵਾਲਾ ਕੌਣ ਆ? ਉਹਨਾਂ ਨੂੰ ਸਤਿਕਾਰ ਦੇਣੇ ਵਾਲਾ ਕੌਣ ਆ? ਤੇ ਅੱਜ ਉਹੀ ਲੋਕ ਆ ਜਿਹੜੇ ਸੜਕਾਂ ਤੇ ਆਏ ਹੋਏ ਆ। ਤੇ ਤੁਹਾਡਾ ਕਿਆ ਕਹਿਣਾ ਉਹਨਾਂ ਬਾਰੇ?
ਸਾਡਾ ਤਾਂ ਵਿਚਾਰ ਇਹ ਹੈ ਜੀ, ਮੇਰੀ ਸੋਚ ਬਈ ਜਿਹੜਾ ਇਹ ਕੰਮ ਹੁੰਨੇ ਜੀ, ਇਹ ਵੈਸੇ ਕਸੂਰਵਾਰ ਅਸੀਂ ਹਾਂ ਜੀ। ਹੁਣ ਫੇਰ ਅਸੀਂ ਵੀ, ਮੈਂ ਫੇਰ ਦੁਬਾਰਾ ਕਹਿੰਦਾ, ਕਸੂਰਵਾਰ ਅਸੀਂ ਹਾਂ ਜੀ। ਦੇਖੋ, ਪੰਜਾਬੀ ਬੰਦੇ ਇੰਨੇ ਮਾੜੇ ਨਹੀਂ ਹੁੰਦੇ ਜੀ। ਪੰਜਾਬੀਆਂ ਵਰਗਾ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ, ਵਿੱਚੇ ਚੱਪੂ ਵਿੱਚੇ ਮੰਝ ਮਹਾਣੇ ਜੀ। ਇਹ ਕਹਾਵਤ ਸੱਚੀ ਹੈ ਜੀ ਵੀ ਪੰਜਾਬੀਆਂ ਦੇ ਬਾਹਰਾ ਕੋਈ ਨਹੀਂ ਹੈਗਾ ਜੀ। ਪੰਜਾਬੀ ਦੇ ਮੂਹਰੇ ਹਰ ਚੀਜ਼ ਚੱਲਦੀ ਹੈ ਜੀ। ਪੰਜਾਬੀ ਚਾਹੇ ਰੋਕ ਲਾ ਦੇਵੇ, ਪੰਜਾਬੀ ਚਾਹੇ ਹਵਾ ਚਲਾ ਦੇਵੇ, ਪੰਜਾਬੀ ਚਾਹੇ ਤਬਾਹ ਕਰ ਦੇਵੇ, ਪੰਜਾਬੀ ਪੰਜਾਬੀ ਹੈ ਜੀ। ਰੁਜ਼ਗਾਰ ਦੇਣ ਵਾਲਾ ਭਈਆਂ ਨੂੰ ਪੰਜਾਬੀ ਜੀ। ਠੀਕ ਹੈ ਜੀ। ਚੰਗੇ ਕੰਮਾਂ ਦੇ ਲਾਉਣੇ ਵਾਲੇ ਪੰਜਾਬੀ ਸਾਡੇ ਜੀ। ਇਹਨਾਂ ਦੇ ਵੋਟ ਕਾਰਡ ਬਣਾਉਣੇ ਵਾਲੇ ਸਾਡੇ ਪੰਜਾਬੀ ਜੀ। ਇਹਨਾਂ ਨੂੰ ਮੂਹਰੇ ਲਿਆਉਣੇ ਹਰ ਪਾਸੇ ਨੂੰ ਸਾਡੇ ਪੰਜਾਬੀ ਪਹਿਲ ਕਰਦੇ ਆ ਜੀ। ਲੇਕਿਨ ਹੁਣ ਇਹ ਹੁਣ ਮੰਦਭਾਗੀ ਇੱਕ ਹੋਈ ਹੈ ਜੀ ਘਟਨਾ।
ਹੁਸ਼ਿਆਰਪੁਰ ਦੀ ਘਟਨਾ।
ਹੁਸ਼ਿਆਰਪੁਰ ਦੀ ਜੀ।
ਹੁਸ਼ਿਆਰਪੁਰ ਜ਼ਿਲ੍ਹੇ
ਸਾਨੂੰ ਬਹੁਤ ਅਫਸੋਸ ਹੈ ਇਸ ਚੀਜ਼ ਦਾ। ਲੇਕਿਨ ਇਹ ਨਾ ਭਈਆਂ ਨੂੰ ਕੱਢਣਾ ਤਾਂ ਵੈਸੇ ਚਾਹੀਦਾ ਜੀ ਉਰੇ, ਕਸੂਰ ਸਾਡਾ ਜੀ। ਦੇਖੋ ਹੁਣ ਭਈਆ ਆਉਂਦਾ ਹੈ ਪਿੰਡ ਦੇ ਵਿੱਚ, ਜਿਹਦੇ ਕੋਲ ਦੋ ਸਿਆੜ ਹੈ, ਮਤਲਬ ਘਰ ਕਹਿ ਦਈਏ ਆਪਾਂ, ਆਲਾ ਆ ਪਾਸੇ ਜੇ ਉਹਨਾਂ ਨੂੰ ਕਹਿੰਦਾ ਲੈ ਵੀ ਇਹਨੂੰ ਕਿਰਾਏ ਪਰ ਦੇ ਦੇ, ਵੀ 2500 ਰੁਪਏ ਮਹੀਨੇ ਦਾ ਆਊਗਾ। ਪਰ ਉਹ ਬੰਦਾ ਦੇਣ ਤੇ ਪਹਿਲਾਂ ਇਹ ਨਹੀਂ ਸੋਚਦਾ ਵੀ ਇਹਦਾ ਆਧਾਰ ਕਾਰਡ ਕਿਆ ਹੈ, ਵੀ ਇਹ ਕਿੱਥੇ ਦਾ ਰਹਿਣੇ ਵਾਲਾ, ਵੀ ਇਹਦੇ ਪ੍ਰੂਫ ਪੂਰੇ ਹੈਗੇ ਨਹੀਂ ਹੈਗੇ, ਵੀ ਕਿਆ ਕੁਛ ਇਹ ਕਰਦਾ, ਕਿਆ ਨਹੀਂ ਕਰਦਾ, ਉਹਦੇ ਬਾਰੇ ਕੋਈ ਆਇਡੈਂਟੀਫਾਈ ਨਹੀਂ ਕਰਦੇ ਜੀ ਇਹ, ਠੀਕ ਹੈ ਜੀ ਬੰਦੇ।
ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਹਾਂਜੀ।
ਤੇ ਆ ਕੇ ਫਿਰ ਇਹ ਫੇਰ ਕਹਿਣਾ ਜੀ ਮੈਂ ਦੁਬਾਰਾ, ਸਾਡਾ ਹੀ ਕਸੂਰ ਆ ਜੀ। ਸਾਡੇ ਬੰਦੇ ਹੁਣ ਬਾਹਰ ਨੂੰ ਜਾ ਰਹੇ ਆ ਜੀ, ਭਈਏ ਕੰਮ ਕਰ ਰਹੇ ਆ ਜੀ। ਠੀਕ ਹੈ ਜੀ ਗੱਲ।
ਬਿਲਕੁਲ, ਬਿਲਕੁਲ ਜੀ।
ਹੁਣ ਇਹਨਾਂ ਨੇ ਸਾਨੂੰ ਹਿੰਦੀ ਬੋਲਣ ਲਾਤਾ ਜੀ, ਭਈਏ ਉਲਟਾ ਅਸੀਂ ਬਣ ਗਏ ਜੀ ਇਹਨਾਂ ਮੂਹਰੇ।
ਤੁਸੀਂ ਦਫ਼ਤਰ ਜਾਣਾ ਕਿਤੇ, ਬਾਬੂ ਜੀ ਸਤਿ ਸ੍ਰੀ ਅਕਾਲ, ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ ਬੁਲਾਵਾਂਗੇ, ਉੱਥੇ ਵੀ ਭਈਆ ਆਊਗਾ ਸਾਲਾ। ਠੀਕ ਆ ਜੀ ਗੱਲ, ਪੰਜਾਬੀ ਫੇਰ ਲਾਈਨ 'ਚ ਖੜਾ ਹੋਊਗਾ। ਕਿਆ ਜੀ ਸਾਡੇ ਆਪਣੇ ਹਿੰਦੁਸਤਾਨ 'ਚ, ਇੰਡੀਆ 'ਚ ਕਿਆ ਜੀ ਪੰਜਾਬੀਆਂ ਦੀ ਕਮੀ ਹੈ ਜੀ? ਮੁੰਡਿਆਂ 'ਚ ਟੈਲੈਂਟ ਕਿਹਨਾਂ ਕੋਲ ਨਹੀਂ ਹੈਗਾ, ਦੱਸੋ ਜੀ, ਹੈਂ?
ਪੜ੍ਹੇ ਲਿਖੇ ਮੁੰਡੇ।
ਪੜ੍ਹੇ ਲਿਖੇ ਆ ਸਭ ਕੁਝ, ਪਰ ਉਹ ਪੜ੍ਹਾਈ ਨੂੰ ਕਿਆ ਕਹਿਣਾ, ਬੇਕਾਰ ਆ ਜੀ ਉਹਨਾਂ ਦੀ ਪੜ੍ਹਾਈ, ਕਿਉਂਕਿ ਉਹਨੂੰ ਛੱਡ ਕੇ ਹੀ ਤਾਂ ਬਾਹਰ ਜਾ ਰਹੇ ਆ ਜੀ। ਘਰਾਂ ਕੌਣ ਰਹੂਗਾ ਜੀ? ਬਹੂ ਆ ਜੀ, ਹੋਰ ਕੌਣ ਆ ਜੀ? ਸੱਸ ਆ ਜੀ। ਬਾਕੀ ਜੀ, ਬਾਕੀ ਪਰਿਵਾਰ ਮੇਰਾ ਬਾਹਰ ਆ ਜੀ। ਹੁਣ ਉੱਥੇ ਲਾਣੇਦਾਰੀ ਜੀ ਭਈਏ ਦੀ ਹੋ ਗਈ। ਠੀਕ ਹੈ ਜੀ, ਕਸੂਰ ਸਾਡਾ ਹੀ ਆ। ਲੈ ਜੀ, ਭਈਆ ਧਾਰ ਜਾਂਦਾ ਜੀ, ਭਈਆ ਕੱਖ ਪਾਉਂਦਾ ਜੀ, ਭਈਆ ਖੇਤਾਂ 'ਚ ਜਾਂਦਾ ਜੀ, ਭਈਆ ਆਹ ਕਰਦਾ ਜੀ। ਹੁਣ ਸਾਰੀ ਸੰਗਤ ਚਲੋ ਕਹਿ ਰਹੀ ਆ ਭਈਏ ਬਾਹਰ ਕੱਢੋ, ਲੇਕਿਨ ਪਹਿਲਾਂ ਅਸੀਂ ਆਪਣੇ ਆਪ ਨੂੰ ਸੁਧਾਰੀਏ। ਇਹਨਾਂ ਦਾ, ਭਈਆਂ ਦਾ ਬਿਲਕੁਲ ਬਾਈਕਾਟ ਕਰੋ ਜੀ, ਵੀ ਇਹਨਾਂ ਦੀ ਰੇਹੜੀ ਤੇ ਵੀ ਕੋਈ ਚੀਜ਼ ਨਾ ਲਓ, ਇਹਨਾਂ ਨੇ ਆਪਣੇ ਆਪ ਸੁਧਰ ਜਾਣਾ ਜੀ। ਜੇ ਅਸੀਂ ਆਹ ਕੰਮ ਨਹੀਂ ਕਰਾਂਗੇ ਜੀ, ਆਉਣ ਵਾਲੇ ਸਮੇਂ 'ਚ ਸਾਡਾ ਪੰਜਾਬੀ ਨਹੀਂ ਕੋਈ ਹੋਊਗਾ, ਭਈਏ ਹੀ ਭਈਏ ਹੋਣਗੇ ਜੀ ਉਰੇ।
ਇੱਕ ਪਾਸੇ ਪੰਜਾਬੀ ਦੀ ਕੋਈ ਖਾਣੇ ਪੀਣੇ ਵਾਲੀ ਚੀਜ਼ ਦੀ ਰੇਹੜੀ ਲੱਗੀ ਹੋਵੇ, ਇੱਕ ਪਾਸੇ ਪ੍ਰਵਾਸੀ ਦੀ ਲੱਗੀ ਹੋਵੇ, ਤਾਂ ਭੀੜ ਜ਼ਿਆਦਾ ਪ੍ਰਵਾਸੀ ਦੀ ਰੇਹੜੀ ਪਰ ਹੋਊਗੀ।
ਮੈਂ ਸਾਡੇ ਬੇਲੇ ਦੇਖ ਰਹੇ ਜਾ ਕੇ।
ਹਾਂਜੀ।
ਇੱਕ ਉਹ ਵਿਚਾਰਾ ਪੰਜਾਬੀ ਜੂਸ ਲੈ ਖੜਾ ਹੁੰਦਾ, ਇੱਕ ਉਹ ਕਈ ਦੋ ਤਿੰਨ ਰੇਹੜੀਆਂ ਭਈਆਂ ਦੀ ਹੁੰਦੀਆਂ ਜੀ।
ਹਾਂਜੀ।
ਸ਼ਾਮ ਨੂੰ ਮਹਾਂ ਜੀ ਲਾਈਨ ਲੱਗਦੀ ਆ, ਟੋਕਨ ਸਮਝ ਲਓ ਵੀ ਐ ਵੀ ਭਾਈ ਆ ਦਈਂ ਮੈਨੂੰ, ਦਈਂ ਮੈਨੂੰ, ਪੈਸੇ ਲੋਕ ਐ ਲੈ ਕੇ ਹੱਥ 'ਚ ਖੜੇ ਨੇ ਸ਼ਾਮ ਨੂੰ। ਤੁਹਾਨੂੰ।